ਸ੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਥੋੜੀ ਕੌਮ ਦੀ ਸੰਸਥਾ ਅੰਗਰੇਜ਼ਾਂ ਦੇ ਵੀ ਹਿੰਮਤ ਨਹੀਂ ਪਈ ਪਰ ਆਪਣੇ ਚ ਕਮਜ਼ੋਰੀਆਂ ਦੇਖ ਕੇ ਆਪਣੇ ਚ ਗਰੁੱਪイズਮ ਦੇਖ ਕੇ ਆ ਤਾਕਤਾਂ ਨੇ ਦੇਖਿਆ ਜਿਹੜੀ ਸਿੱਖ ਕੌਮ ਨੂੰ ਤਾਕਤ ਸਿੱਖ ਕੌਮ ਨੂੰ ਤਾਕਤ ਛੁ ਕੌਮ ਦੇ ਗੁਰੂ ਘਰਾਂ ਚੋਂ ਮਿਲਦੀ ਹੈ ਸ੍ਰੀ ਕਾਲ ਤਖਤ ਸਾਹਿਬ ਦੀ ਗਵਾਹੀ ਥੱਲੇ ਸਾਰੀ ਕੌਮ ਇਕੱਠੀ ਹੈ ਉਸ ਬਹਾਦਰ ਕੌਮ ਨੂੰ ਕਮਜ਼ੋਰ ਕਰਨ ਦਾ ਤਰੀਕਾ ਇੱਕੋ ਇੱਕ ਹੈ ਕਿ ਗੁਰੂ ਘਰਾਂ ਦੀ ਜਿੱਥੋਂ ਤਾਕਤ ਹੁੰਦੀ ਹੈ ਉਹਨਾਂ ਦੀ ਕੰਟਰੋਲ ਆਪਾ ਆਪਣੇ ਹੱਥ ਚ ਕਰ ਲਓ ਤੇ ਆਪਣੇ ਆ ਵੀ ਕੰਟਰੋਲ ਹੋ ਜਾਊਗਾ ਹੁਣ ਤੁਸੀਂ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਰਲੀਮੈਂਟ ਦਾ ਹਿੱਕਾ ਹੈ ਪਰ ਸੁਪਰੀਮ ਕੋਰਟ ਤੋਂ ਹਰਿਆਣਾ ਸਰਕਾਰ ਤੋਂ ਫੈਸਲਾ ਕਰਾ ਕੇ ਸੁਪਰੀਮ ਕੋਰਟ ਤੋਂ ਆਪਣੇ ਜੱਜ ਤੋਂ ਬਿਠਾ ਕੇ ਆਪਣੇ ਖਿਲਾਫ ਕਰਾ ਕੇ ਕਬਜ਼ਾ ਕਰ ਗਏ ਹੁਣ ਹਰਿਆਣਾ ਕਮੇਟੀ ਦਾ ਪ੍ਰਧਾਨ ਕਿਨੇ ਬੰਨਣਾ ਮੈਂਬਰ ਕਿਨੇ ਬਣਾਣਾ ਹਰਿਆਣਾ ਸੀਮ मिनिस्टर ਦੇ ਘਰੇ ਫੈਸਲਾ ਹੁੰਦਾ ਕੌਮ ਨਹੀਂ ਕਰਦੀ ਦੇਖੋ ਚਾਰੋਂ ਤਰਫ ਕਬਜ਼ੇ ਹੋ ਗਏ ਐਜੀਪੀਸੀ ਤੇ ਵੀ ਕਬਜ਼ਾ ਕਰਨਾ ਹੈ ਸੀ ਆ ਤਾਂ ਆਪਣੇ ਮੈਂਬਰ ਸਭਾ ਨੇ ਕੌਮ ਇਥੇ ਲਖੀਰਲਾ ਕਿਲਾ ਬਚਾ ਲਿਆ ਪਰ ਕਦੋਂ ਜੰਗ ਹੋਗੇ ਕਦੋਂ ਤੁਸੀਂ ਦੇਖੋਗੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਕਈ ਕਮੀਆਂ ਹੋ ਸਕਦੀਆਂ ਪਰ ਸ਼੍ਰੋਮਣੀ ਅਕਾਲੀ ਦਲ ਕੌਮ ਦੀ ਜਥੇਬੰਦੀ ਹੈ ਅੱਜ ਅਮਰੀਕਾ ਨੂੰ ਕੋਈ ਹੱਥ ਨਹੀਂ ਲਾ ਸਕਦਾ ਕਿਉਂਕਿ ਸਭ ਤੋਂ ਤਾਕਤਵਰ ਫੌਜ ਉਹਨਾਂ ਦੀ ਹੈ ਪਿਛਲੇ ਇੰਨੇ ਸਾਲਾਂ ਤੋਂ ਦੇਖ ਲਓ ਕਿਸੇ ਦੀ ਹਿੰਮਤ ਨਹੀਂ ਸੀ ਤਖਤ ਹਜ਼ੂਰ ਸਾਹਿਬ ਤੱਕ ਪਟਨਾ ਸਾਹਿਬ ਦਿੱਲੀ ਗੁਰਦੁਆਰਾ ਪ੍ਰਬੰਧਕ ਕਟਵੀ ਐਸਜੀਪੀ ਨੇ ਤੋੜਨ ਦੀ ਕਬਜ਼ਾ ਕਰਨੀ ਜਦੋਂ ਦੇ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ ਸਮਝਣ ਲੱਗੇ ਕਿ ਆ ਤਾਂ ਕੁਛ ਨਾ ਦੇ ਤਾਕਤ ਨਹੀਂ ਅਸੀਂ ਜੋ ਮਰਜ਼ੀ ਕਰ ਸਕਦੇ ਹਾਂ ਪਹਿਲੇ ਕੀ ਹੁੰਦਾ ਸੀ ਜੇ ਸਿੱਖੇ ਵਿੱਚ ਮਹਾਰਾਸ਼ਟਰਾ ਵਿੱਚ ਕਿਸੇ ਵੀ ਸਿੱਖ ਨੂੰ ਕੋਈ ਸਮੱਸਿਆ ਆਉਂਦੀ ਕਿਸੇ ਗੁਰੂ ਘਰ ਦੀ ਸਮੱਸਿਆ ਹੁੰਦੀ ਉਹ ਸਿੱਧਾ ਟੈਲੀਫੋਨ ਕਰਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਹੁਣ ਪਿੱਛੇ ਜਿਹੜੇ ਆਪਣੇ ਭੈਣ ਭਰਾ ਯੂਪੀ ਗਏ ਸੀ 50 ਸਾਲ ਪਹਿਲੇ 70 ਸਾਲ ਪਹਿਲੇ ਜੰਗਲਾਂ ਨੂੰ ਬਾਦ ਕਰਕੇ ਖੇਤੀ ਕਰ ਰਹੇ ਸੀ ਸਰਕਾਰੀ ਜ਼ਮੀਨ ਤੇ 70 ਸਾਲ ਦੇ ਕਰ ਰਹੇ ਆ ਮਰ ਯੂਪੀ ਸਰਕਾਰ ਨੇ ਫੈਸਲਾ ਕੀਤਾ ਕਿ ਉਹ ਜ਼ਮੀਨ ਵਾਪਸ ਲੈ ਲਈਏ ਸਾਰੇ ਉੱਥੋਂ ਦੇ ਸਿੰਘ ਉਹਨਾਂ ਨੇ ਮੈਨੂੰ ਟੈਲੀਫੋਨ ਕੀਤਾ ਮੈਂ ਚੀਫ ਮਨਿਸਟਰ ਕੋਲੇ ਗਿਆ ਮੀਟਿੰਗ ਕਰਕੇ ਉਸ ਜ਼ਮੀਨ ਵਾਪਸ ਦਵਾ ਕੇ ਆਏ ਸਿੱਕੇ ਵਿੱਚ ਗੁਰੂ ਘਰ ਦੀ ਸਮਝਿਆ ਸੀ ਅਸੀਂ ਉੱਥੇ ਸੁਲਝਾਈ ਮਣੀਪੁਰ ਆਗਲਾਂ ਉੱਥੇ ਹੀ ਸਮਝਿਆ ਸੀ ਮੇਰਾ ਮਨ ਤਾਂ ਕਹਿੰਦਾ ਪਾ ਹੈ ਤੁਹਾਡਾ ਇੰਨਾ ਤਕੜਾ ਕਿਲਾ ਸੀ ਤੁਸੀਂ ਪਛਾਣਿਆ ਹੀ ਨਹੀਂ ਕਿ ਆਪਣੇ ਕੌਣ ਹੈ ਐਜੇ ਲੋਕ ਦੇ ਮਗਰ ਲੱਗੇ ਆਪਾਂ ਐਜਾ ਝੂਠਾ ਪ੍ਰਚਾਰ ਦੇ ਮਗਰ ਲੱਗੇ ਜਿਹੜੀ ਜਥੇਬੰਦੀ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਹੈ ਜਿਹੜੀ ਜਥੇਬੰਦੀ ਨੇ ਸਗੁਰੂ ਘਰਾਂ ਦੀ ਸੇਵਾ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਹੈ ਸੀਸ ਦੇਣ ਨੂੰ ਤਿਆਰ ਹੈ ਉਸੇ ਜਥੇਬੰਦੀ ਨੂੰ ਬੋਲ ਬੋਲ ਕੇ ਬੋਲ ਬੋਲ ਕੇ ਏਜੰਸੀਆਂ ਨੇ ਦੂਜੀਆਂ ਤਾਕਤਾਂ ਨੇ ਤੁਹਾਡੇ ਮਨਾਂ 'ਚ ਪਾਤਾ ਕੀ ਨੇ ਬੇਅਦਬੀ ਕਰਾਈ ਚਲੋ ਇੱਕ ਜਾਵੇ ਨਾ ਆ ਜਾਵੇ ਫਤਿਹ ਬਾਗ ਤੁਸੀਂ ਸਾਰੇ ਜੋ ਵੀ ਸਿੱਖ ਹੈ ਸਹੀ ਮਣੇ ਦੇ ਸਿੱਖ ਕਿਤੇ ਵੀ ਬੇਅਦਬੀ ਗੁਰੂ ਦੀ ਨਹੀਂ ਕਰ ਸਕਦਾ ਉਹ ਸਿੱਖ ਨਹੀਂ ਆ ਜਿਹੜਾ ਕਰਦਾ ਕਿਹੜੇ ਲੋਕ ਸੀ ਅੱਜ ਜਿਹੜਾ ਚੀਫ ਮਿਨਿਸਟਰ ਇੱਥੋਂ ਦਾ ਜਿਹੜਾ ਕਾਲ ਤਖਤ ਸਾਹਿਬ ਦੀ ਜਥੇਦਾਰ ਸਾਹਿਬ ਦੇ ਖਿਲਾਫ ਬੋਲਦਾ ਉਹਨੂੰ ਪਤਾ ਨਹੀਂ ਸ਼੍ਰੀ ਕਾਲ ਤਖਤ ਸਾਹਿਬ ਸਾਡੀ ਸੁਪਰੀਮ ਅਥਾਰਟੀ ਹੈ ਸਭ ਤੋਂ ਸਤਕਾਰਯੋਗ ਸਾਡੀ ਜਥੇਦਾਰ ਸਾਹਿਬ ਹੈ ਕਿਸੇ ਦੀ ਹਿੰਮਤ ਨਹੀਂ ਸੀ ਕਿ ਜਥੇਦਾਰ ਸਾਹਿਬ ਤੇ ਆਪਣੇ ਕਾਲ ਤਖਤ ਸਾਹਿਬ ਦੇ ਖਿਲਾਫ ਕੋਈ ਬੋਲ ਸਕੇ ਕੋਈ ਸਿੱਖ ਨੂੰ ਕਿਸ ਨੂੰ ਬਰਦਾਸ਼ਤ ਵੀ ਨਹੀਂ ਕਰਨਾ ਚਾਹੀਦਾ ਹੁਣ ਹਿੰਮਤ ਤਾਂ ਬਣ ਗਈ ਉਹ ਚੀਫ ਮਿਨਿਸਟਰ ਸ਼ਰਾਬ ਪੀ ਕੇ ਗੁਰੂ ਘਰਾਂ 'ਚ ਆ ਜਾਂਦਾ ਉਹਨੂੰ ਤਾਂ ਕੁਝ ਕਹਿੰਦੇ ਨਹੀਂ ਤੇ ਜਦੋਂ ਆਪਣੇ ਸੁਪਰੀਮ ਅਥਾਰਟੀ ਦੇ ਖਿਲਾਫ ਬੋਲਦਾ ਫਿਰ ਵੀ ਨਹੀਂ ਬੋਲਦੇ ਹੋ ਕੇ ਗਿਆ ਆਪਾਂ ਨੂੰ ਮੈਂ ਸਾਰੇ ਸੰਤ ਮਹਾਪੁਰਖ ਸਾਰੀ ਸੰਸਥਾ ਨੂੰ ਬੇਨਤੀ ਕਰਦਾ ਜਦੋਂ ਤੱਕ ਤੁਸੀਂ ਇੱਕ ਝੰਡੇ ਥੱਲੇ ਇਕੱਠੇ ਨਹੀਂ ਹੁੰਦੇ ਜਦੋਂ ਤੱਕ ਦੁਸ਼ਮਣ ਨੂੰ ਨਹੀਂ ਪਛਾਣਦੇ ਆਪਣਿਆਂ ਨੂੰ ਨਹੀਂ ਪਛਾਣਦੇ ਦੇਖੋ ਅੱਜ ਦੇ ਦਿਨ ਮੈਸੇਜ ਕੀ ਹੈ ਉਹ ਮੈਸੇਜ ਹੈ ਕਿ ਖਾਲਸਾ ਕੌਮ ਆਪਣੇ ਗੁਰੂ ਸਬਾਨ ਨੇ ਧਰਮ ਨੂੰ ਬਚਾਉਣ ਵਾਸਤੇ ਕਿਸੇ ਭਾਵੇਂ ਦੂਜੇ ਦਾ ਧਰਮ ਹੋਏ ਤੁਸੀਂ ਛੋਡੇ ਸਾਹਿਬ ਜੀ ਦੇ ਬਚ ਤੋਂ ਦੇਖ ਲਓ ਉਹਨਾਂ ਨੂੰ ਦਿੱਤਾ ਗਿਆ ਸੀ ਤੁਸੀਂ ਧਰਮ ਬਦਲੋ ਥੋੜੀ ਜਾਨ ਥੋੜੀ ਬਚਾ ਦਾਂਗੇ ਪਰ ਉਹਨਾਂ ਨੇ ਕਿਹਾ ਧਰਮ ਵਾਸਤੇ ਨਹੀਂ ਛੱਡ ਸਕਦੇ ਭਾਵੇਂ ਜਾਨ ਚਲੀ ਜਾਏ ਇੱਥੇ ਉਸੇ ਧਰਮ ਨੂੰ ਆਪਾਂ कमजोर ਕਰਨ ਵਾਸਤੇ ਤਾਕਤਾਂ ਲਗੀਆਂ ਤੇ ਆਪਾਂ ਪਛਾਣਦੇ ਨਹੀਂ ਕਿਤੇ ਸਿੱਖ ਪੱਗ ਬਣ ਕੇ ਪਰ ਹਵਾ ਪਾ ਕੇ ਹੋ ਜਾ ਮਤਲਬ ਨਹੀਂ ਹੈ ਕਿ ਆ ਸੱਚਾ ਹੈ ਦਿਲੋਂ ਹੋਣਾ ਚਾਹੀਦਾ ਇਹ ਜੇ ਲੀਡਰ ਹੈ ਜਿਹੜੇ ਭਾਸ਼ਣ ਕੀ ਦਿੰਦੇ ਹੁੰਦੇ ਸੀ ਅੱਜ ਕਿੱਥੇ ਬੈਠੇ ਐ ਕਿਦੀ ਝੋਲੀ 'ਚ ਬੈਠੇ ਐ ਉਹਨਾਂ ਦੇ ਝੋਲੀਆਂ 'ਚ ਬੈਠੀਆਂ ਜਿਨ੍ਹਾਂ ਐਸਜੀਪੀਸੀ ਤੋੜੀ ਜਿਨ੍ਹਾਂ ਸਾਰਾ ਕੁਰਕਾਂ ਦੇ ਕਬਜ਼ਾ ਕਰ ਲਿਆ ਸਿੱਖ ਧਰਮ ਐਜਾ ਧਰਮ ਹੈ ਜਿਹਦਾ ਮੁਕਾਬਲਾ ਮੈਂ ਨਹੀਂ ਕਿਸੇ ਦੇ ਖਿਲਾਫ ਬੋਲ ਰਿਹਾ ਕਿ ਜੋ ਗੁਰੂ ਸਬਾ ਨੇ ਆਪਾਂ ਨੂੰ ਬਖਸ਼ਿਸ਼ ਦਿੱਤੀ ਹੈ ਜੋ ਆਪਣੀ ਸੋਚ ਹੈ ਕੱਲੇ ਸਿੱਖ ਧਰਮ ਹੈ ਜਿਹੜਾ ਕਹਿੰਦਾ ਸਰਬੱਤ ਦਾ ਭਲਾ ਸਰਬੱਤ ਦਾ ਭਲਾ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਆਂ ਸਾਰੇ ਧਰਮਾਂ ਦਾ ਸਤਿਕਾਰ ਦੀ ਗੱਲ ਕਰਦੇ ਆਂ ਕਿਸੇ ਨੂੰ ਕੋਈ ਮੁਸ਼ਕਲ ਆ ਜਾਏ ਸਭ ਤੋਂ ਪਹਿਲੇ ਸਿੱਖ ਹੁੰਦਾ ਜਦੋਂ ਭਾਵੇਂ ਗੁਜਰਾਤ ਵਿੱਚ ਅਰਥਪੁਕਾਈ ਸਭ ਤੋਂ ਪਹਿਲੇ ਆਪਣੇ ਭਰਾ ਗਏ ਲੰਗਰ ਲਾਇ ਸੇਵਾ ਲਈ ਜੇ ਕੋਵਿਡ ਆਇਆ ਸਾਈਬਾ ਆਪਣੇ ਨੇ ਕੀਤੀ ਆ ਆਪਾਂ ਨੂੰ ਗੁਰਤੀ ਚ ਮਿਲਿਆ ਹੈ ਸੇਵਾ ਸੰਭਾਲਣਾ ਜ਼ੁਲਮ ਦੇ ਖਿਲਾਫ ਲੜਨਾ ਲੋਕੀ ਕਹਿੰਦੇ ਹੁੰਦੇ ਸੀ ਜੇ ਕਿਤੇ ਸਿੱਖ ਹੈਗਾ ਉਹ ਕਿਸੇ ਨੂੰ ਹੋਰ ਕੋਈ ਖਤਰਾ ਨਹੀਂ ਹੈ ਆ ਆਪਣੀ ਕੌਮ ਨੂੰ ਬਖਸ਼ਿਸ਼ ਮਿਲੀ ਹੈ ਤੁਸੀਂ ਇੱਕ ਮੈਂ ਬੇਨਤੀ ਕਰਦਾ ਹਾਂ ਉਹੀ ਸੋਚ ਅਕਾਲੀ ਦਲ ਦੀ ਹੈ ਦੇਖੋ ਜਦੋਂ ਵੱਡੇ ਬਾਦਲ ਸਾਹਿਬ ਚੀਫ ਮਨਿਸਟਰ ਸੀ ਜਿਹੜੀ ਮੈਂ ਤੁਹਾਨੂੰ ਗੱਲ ਕਰ ਰਿਹਾ ਤਾਕਤ ਸਿਆਸੀ ਤਾਕਤ ਹੋਣੀ ਬੜੀ ਜ਼ਰੂਰੀ ਹੈ ਗੁਰੂ ਸਾਹਿਬ ਨੇ ਤਾਂ ਹੀ ਆਪਾਂ ਨੂੰ ਕਿਹਾ ਮੀਰੀ ਪੀਰੀ ਸੰਤ ਆਪਣੇ ਕੋਲੇ ਸਿਆਸੀ ਤਾਕਤ ਸੀ ਤੇ ਆਪਾਂ ਆ ਜਿੰਨੀਆਂ ਯਾਦਗਾਰਾਂ ਬਣਾ ਚੁੱਕੇ ਬਣਾਈਆਂ ਸਾਰੀਆਂ ਯਾਦਗਾਰ ਇਤਿਹਾਸ ਨੂੰ ਸੰਭਾਲ ਲਿਆ ਆ 50 ਸਾਲ 60 ਸਾਲ ਪਹਿਲੇ ਆਪਣੇ ਕੋਲ ਤਾਂ ਕਿਸੇ ਨੇ ਹੋਰ ਕੋਈ ਸੰਭਾਲ ਲਿਆ ਸਾਰੀਆਂ ਸ਼ਤਾਬ ਦੀਆਂ ਬੜੇ ਧੂਮ-ਧਾਮਣਾ ਬਣਾਉਂਦੇ ਸੀ ਦੁਨੀਆਂ ਦੇ ਕੋਨੇ-ਕੋਨੇ ਤੋਂ ਲੋਕਾਂ ਨੂੰ ਲੈ ਕੇ ਆਉਂਦੇ ਸੀ ਸਾਰੇ ਜਨਰਲ ਫੌਜ ਦੇ ਇੱਥੇ ਹੁੰਦੇ ਸੀ ਜਿੰਨੇ ਧਾਰਮਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਆ ਸਾਰਿਆਂ ਦੇ ਅੱਗੇ ਬਾਦਲ ਸਾਹਿਬ ਨੇ ਫੈਸਲਾ ਕੀਤਾ ਸ਼੍ਰੀ ਲਾਓ ਸ਼੍ਰੀ ਨੰਦਪੁਰ ਸਾਹਿਬ ਸ਼੍ਰੀ ਅੰਮਰਸਰ ਸਾਹਿਬ ਸ਼੍ਰੀ ਤਲਵੰਡੀ ਨੰਦ ਮੁਖਸਰ ਸਾਹਿਬ ਤਲਵੰਡੀ ਸਾਹਿਬ ਉਹ ਸੀ ਹੁਣ ਮੈਂ ਕੱਲ ਅਖਬਾਰ ਦੀ ਅੱਜ ਹੈਡਲਾਈਨ ਹੈ ਕਿ ਜੀ ਤਿੰਨੋ ਸ਼ਹਿਰਾਂ ਨੂੰ ਹੋਲੀ ਸਿਟੀ ਡਿਕਲੇਅਰ ਕੀਤਾ ਗਿਆ ਖਾਲਸਾ ਜੀ ਉਹਨਾਂ ਨੂੰ ਪਤਾ ਹੀ ਨਹੀਂ 15 ਸਾਲ ਪਹਿਲੇ ਬਾਦਲ ਸਾਹਿਬ ਕਰ ਚੁੱਕੇ ਸੀ ਥੋੜੀ ਸਰਕਾਰ ਕਾਲੀਦ ਨੇ 15 ਸਾਲ ਪਹਿਲੇ ਹੋਲੀ ਸਿਟੀ ਡਿਕਲੇਅਰ ਕੀਤਾ ਹੈ ਤੁਸੀਂ ਦੇਖੋ ਹੋਲੀ ਸਿਟੀ ਨੇ ਜਿਨਨੇ ਅਨੰਦਪੁਰ ਸਾਹਿਬ ਦੀ ਚਾਰੋਂ ਤਰਫ ਸੇਵਾ ਹੋਈ ਹੈ ਸੰਭਾਲ ਹੋਈ ਹੈ ਡਵੈਲਪਮੈਂਟ ਹੋਈ ਹੈ 100% ਅਕਾਲੀ ਸਰਕਾਰ ਨੇ ਕੀਤੀ ਹੈ ਅੰਮ੍ਰਿਤਸਰ ਸਾਹਿਬ ਲੈ ਲੋ ਤਲਵੰਡੀ ਸਾਹਿਬ ਉਹ ਲੈ ਲੋ ਗੁਰੂ ਮੈਨੂੰ ਯਾਦ ਹੈ ਵੱਡੇ ਪਾਲ ਸਾਹਿਬ ਨੇ ਕਿਹਾ ਅਸੀਂ ਮੀਟਿੰਗ ਸੀ ਕੈਬਨਟ 'ਚ ਉਹਨਾਂ ਨੇ ਕਿਹਾ ਕਿ ਜਿੱਥੇ-ਜਿੱਥੇ ਆਪਣੇ ਇਤਿਹਾਸਿਕ ਸ਼ਹਿਰ ਹੈ ਜਿੱਥੇ ਗੁਰੂ ਸਾਹਿਬ ਗਏ ਹੈ ਸਭ ਤੋਂ ਪਹਿਲੇ ਪੈਸਾ ਉੱਥੇ ਲਾ ਕੇ ਡਵੈਲਪ ਕਰੋ ਤੇ ਭਾਵੇਂ ਤੁਸੀਂ ਤਰਨਤਾਰਨ ਸਾਹਿਬ ਚਲੇ ਜਾਓ ਸਭ ਤੋਂ ਪਹਿਲੇ ਉੱਥੇ ਸਾਰੀ ਡਿਵੈਲਪਮੈਂਟ ਕੀਤੀ ਕਿਉਂ ਤੁਹਾਡੇ ਕੋਲ ਸਿਆਸੀ ਤਾਕਤ ਸੀ ਸਾਡੀ ਤਾਕਤ ਸੀ ਸੋ ਮੈਂ ਇੱਕੋ ਇੱਕ ਬੇਨਤੀ ਕਰਨਾ ਚਾਹਣਾ ਹੈ ਕਿ ਆਪਾਂ ਇਕੱਠੇ ਹੋਈਏ ਇਕ ਹੋਈਏ ਆਪਣੀ ਸੁਪਰੀਮ ਅਥਾਰਟੀ ਸ਼੍ਰੀ ਕਾਲਤਾਕ ਸਾਹਿਬ ਹੈ ਉਹ ਸ਼੍ਰੀ ਕਾਲਤਾਕ ਸਾਹਿਬ ਸਾਰੇ ਸਿੰਘ ਸਭਾ ਆਮ ਦੀ ਸਤਿਕਾਰ ਕਰਨਾ ਸਾਰਿਆਂ ਦੀ ਜ਼ਿੰਮੇਵਾਰੀ ਹੈ ਜਿਹੜਾ ਨਹੀਂ ਸਤਕਾਰ ਕਰਦਾ ਜਿਹੜਾ ਗਲਤ ਬੋਲਦਾ ਸਹੀ ਮੈਨੇ ਤੇ ਕੌਮ ਦਾ ਦੁਸ਼ਮਣ ਹੈ ਤੇ ਆਪਣੇ ਕੋਲੇ ਗੱਠ ਸੋਣੇ ਚਾਹੀਦੇ ਆ ਉਹਨਾਂ ਨੂੰ ਕਹਿਣ ਬਾਰੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਰੱਖਣਾ ਹੁਣ ਆਪਣੀ ਮਜਬੂਰੀ ਹੈ ਜੇ ਤੁਸੀਂ ਆਪਣੇ ਵਾਪਸ ਗੁਰੂ ਘਰਾਂ ਆਪਣੇ ਕੋਲੇ ਵਾਪਸ ਲੈਣੇ ਆ ਜੇ ਵਾਪਸ ਤੁਸੀਂ ਆਪਣੇ ਗੁਰੂ ਘਰਾਂ ਦੀ ਸੇਵਾ ਵਾਪਸ ਆਪਣੀ ਕੌਮ ਕੋਲੇ ਲੈ ਕੇ ਆਉਣੀ ਹੈ ਭਾਵੇਂ ਤੱਕ ਹਜ਼ੂਰ ਸਾਹਿਬ ਜੀ ਦੀ ਹੋਵੇ ਭਾਵੇਂ ਤੱਕ ਪਟਨਾ ਸਾਹਿਬ ਜੀ ਹੋਵੇ ਭਾਵੇਂ ਦਿੱਲੀ ਕਮੇਟੀ ਦੀ ਹੋਵੇ ਭਾਵੇਂ ਕਿਤੇ ਵੀ ਹੋਏ ਤਾਂ ਫਿਰ ਆਪਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਆ ਸ਼ਤਾਬ ਦੀਆਂ ਇੱਕ ਮੌਕਾ ਹੈ ਕਿ ਆਪਾਂ ਵਿਚਾਰੀਏ ਕੀ ਹੋ ਰਿਹਾ ਆਪਣੇ ਨਾਲ ਤੇ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਜਦੋਂ ਵੀ ਅਜਿਹੇ ਦਿਨ ਹੋਣ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਇਆ ਕਰੋ ਹੁੰਦਾ ਕੀ ਹੈ ਨਵੀਂ ਪੀੜੀ ਨੂੰ ਆਪਣੇ ਇਤਿਹਾਸ ਬਾਰੇ ਹੌਲੀ-ਹੌਲੀ ਭੁੱਲਦਾ ਜਾ ਰਿਹਾ ਹੈ ਜਦੋਂ ਤੱਕ ਆਪਣੀ ਪੀੜ੍ਹੀ ਨੂੰ ਨਹੀਂ ਜੋੜਿਆ ਜਾਊਗਾ ਉਦੋਂ ਤੱਕ ਆਪਣੀ ਕੌਮ ਦੇ ਵਿੱਚ ਕੋਈ ਨਾ ਕੋਈ ਨੁਕਸਾਨ ਹੁੰਦਾ ਰਹੂਗਾ ਆਪਣੇ ਜਿਵੇਂ ਬੱਚੇ ਆ ਜਿਵੇਂ এডਿਕੇਸ਼ਨ ਆ ਸਾਰੇ ਵਿੱਚ ਹੁਣ ਹੌਲੀ ਹੌਲੀ ਤੂੰ ਦੇਖ ਲਓ ਹਰ ਚੀਜ਼ ਵਿੱਚ এডਿਕੇਸ਼ਨ ਵਿੱਚ ਕਿਤਾਬਾਂ ਵਿੱਚ ਮੈਂ ਕਈ ਜਗ੍ਹਾ ਦੇਖਿਆ ਇਤਿਹਾਸ ਨੂੰ ਤੋੜਿਆ ਮਰੋੜਿਆ ਜਾ ਰਿਹਾ ਹੈ ਕਈ ਹੋਰ ਫੈਸਲੇ ਕੀਤੇ ਜਾ ਰਹੇ ਆ ਨਾਲੇ ਉਸ ਕੌਮ ਦੇ ਖਿਲਾਫ ਜਿਸ ਕੌਮ ਨੇ ਦੂਜਿਆਂ ਦੀ ਰੱਖਿਆ ਵਾਸਤੇ ਸਾਰਾ ਕੁਝ ਕੁਰਬਾਨ ਕਰਤਾ ਸੋ ਅੱਜ ਦੇ ਦਿਨ ਆਪਾਂ ਸਾਰੇ ਇਕੱਠੇ ਹੋਏ ਆਂ ਸ਼ਹੀਦੀ ਦਿਹਾੜਾ ਹੈ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਬਹੁਤ ਮਿਹਨਤੀ ਹੈ ਬੜੇ ਵਧੀਆ ਤਰੀਕੇ ਨੇ ਪੜੇ ਉਹਨਾਂ ਨੇ ਪਿਆਰ ਨਾਲ ਪੂਰੇ ਜੋਰ ਨਾਲ ਪੂਰੀ ਸਾਰਾ ਸਮਾਂ ਉਹਨਾਂ ਨੇ ਇਸ ਸਮਾਗਮਾਂ ਨੂੰ ਸਫਲ ਕਰਨ ਵਾਸਤੇ ਪੂਰਾ ਯੋਗਦਾਨ ਪਾਇਆ ਤੇ ਮੈਂ ਇੱਕੋ ਹੀ ਬੇਨਤੀ ਕਰਦਾ ਹਾਂ ਸਮੂਚੀ ਕੌਮ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਮਿਨੀ ਪਾਰਲੀਮੈਂਟਾ ਕੌਮ ਦਾ ਪਾਰਲੀਮੈਂਟ ਹੈ ਕੌਮ ਤਾਂ ਤਕੜੀ ਰਹੂਗੀ ਜੇ ਆਪਣੀ ਮਰਿਆਦਾ ਰਹੂਗੀ ਆਪਾਂ ਕਿਤੇ ਵੀ ਕੁਝ ਮਰਜ਼ੀ ਹੋ ਜੇ ਇਹ ਕਮੀ ਵੀ ਆ ਜੇ ਆਪਣੇ ਲਫ਼ਜ਼ਾਂ ਚ ਨਿਕਲ ਦਸ ਨਹੀਂ ਕਭਾਵੇਂ ਕੰਨ ਚ ਆ ਕੇ ਦੱਸ ਦੇ ਬੰਦਾ ਕਿ ਆਹ ਮੁਸ਼ਕਲ ਆ ਗਈ ਆਹ ਕਮੀ ਸਾਨੂੰ ਲੱਗਦੀ ਹੈ ਪਰ ਜਦੋਂ ਆਪਾਂ ਹੀ ਆਪਣੀ ਜਸੇਬੰਦੀਆਂ ਨੂੰ ਭੰਡਣ ਲੱਗ ਜਾਨੇ ਆ ਲੋਕਾਂ ਨੂੰ ਮੌਕਾ